ਸਤਿ ਸ਼੍ਰੀ ਅਕਾਲ ਪ੍ਰਧਾਨ ਜੀ। ਪ੍ਰਧਾਨ ਜੀ, ਜਿੱਦਾਂ ਕਿ ਤੁਹਾਨੂੰ ਪਤਾ ਹੈ, ਬਰਨਾਲਾ ਜਿਮਨੀ ਚੋਣ ਦਾ ਜੋ ਅਖਾੜਾ ਹੈ ਉਹ ਭਖ ਚੁੱਕਿਆ। ਉਹਦੇ ਵਿੱਚ ਪੰਜ ਮੇਨ ਉਮੀਦਵਾਰ ਨੇ, ਜਿਹਦੇ ਵਿੱਚ ਆਪਣੇ ਮਾਨ ਸਾਹਿਬ ਦੇ ਦੋਹਤਾ ਸਾਹਿਬ ਗੋਬਿੰਦ ਸਿੰਘ ਸੰਧੂ ਜੀ ਨੇ, ਜੋ ਮੈਦਾਨ ਵਿੱਚ ਪੰਥਕ ਧਿਰਾਂ ਵੱਲੋਂ ਉਤਾਰੇ ਗਏ ਨੇ। ਤੁਸੀਂ ਉਹਨਾਂ ਦੇ ਹੱਕ ਵਿੱਚ ਜਾਂ ਉਹਨਾਂ ਦੇ ਸੰਬੰਧ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦੇਖ ਰਹੇ ਹਾਂ ਕਿ ਜਿਹੜਾ ਸਿੱਖ ਘੱਲੂਘਾਰਾ 40 ਸਾਲ ਹੋ ਗਏ ਹੈ, ਉਹਦਾ ਕੋਈ ਵੀ ਹਿਸਾਬ ਕਿਤਾਬ ਨਹੀਂ ਹੋਇਆ ਹੈਗਾ। ਅਸੀਂ ਦੇਖਦੇ ਹਾਂ ਕਿ ਜਿਹੜੇ ਕਾਂਗਰਸ ਨੇ ਉਰੇ ਬੱਚੜਬਾੜੀ ਕੀਤੀ ਸੀਗੀ, ਜਿਹੜਾ ਰਾਜੀਵ ਗਾਂਧੀ ਨੇ ਕਹਿ ਕੇ ਸਿੱਖਾਂ ਦਾ ਕਤਲੇਆਮ ਇਸੀ ਮਹੀਨੇ ਜਾ ਕੇ ਕੀਤਾ ਸੀਗਾ ਦਿੱਲੀ ਦੇ ਵਿੱਚ, ਜਿੱਥੇ BSF, CRP, ਹੋਰ ਬਹੁਤ ਸਾਰੀਆਂ ਆਰਮੀ, ਨੇਵੀ, ਏਅਰ ਫੋਰਸ ਸਾਰੀਆਂ ਕੇਂਦਰਿਤ ਹੈ, ਉਹ ਸਾਰੀਆਂ ਪਾਰਟੀਆਂ ਨੇ, ਉਹ ਸਾਰੀਆਂ ਫੌਜਾਂ ਨੇ ਸਿੱਖਾਂ ਦੀ ਹਮਾਇਤ ਨਹੀਂ ਕੀਤੀ। ਹੁਣ ਅਸੀਂ ਦੇਖਦੇ ਹਾਂ ਬਾਹਰਲੇ ਦੇਸ਼ਾਂ 'ਚ BJP ਨੇ ਸਿੱਖਾਂ ਨੂੰ ਮਾਰਨ ਦੀ ਸਾਜ਼ਿਸ਼ ਸ਼ੁਰੂ ਕੀਤੀ ਹੋਈ ਹੈ। ਅਮਰੀਕਾ, ਕੈਨੇਡਾ ਇਹਨਾਂ ਨੂੰ ਪੱਕੇ ਹੱਥੀਂ ਫੜ ਰਿਹਾ ਹੈਗਾ। ਦੂਜੇ ਪਾਸੇ ਸੈਂਟਰ ਦਾ ਜਿਹੜਾ ਵਤੀਰਾ ਪੰਜਾਬ ਪ੍ਰਤੀ ਹੈ, ਉਹਦੇ ਵਿੱਚ ਕੋਈ ਵੀ ਸਾਡੇ ਜਿਣਸ ਦਾ ਹੱਲ ਨਹੀਂ ਕੀਤਾ ਹੈਗਾ। DAP ਨਹੀਂ ਮਿਲ ਰਹੀ ਹੈਗੀ, ਨਾ ਹੀ ਸਾਨੂੰ ਇੱਥੇ ਚੱਕ ਚਕਈਆ ਜੀਰੀ ਦਾ ਹੋ ਰਿਹਾ ਹੈਗਾ, ਕੋਈ ਬੰਦੋਬਸਤ ਨਹੀਂ ਹੋਇਆ। ਪੰਜਾਬ ਸਰਕਾਰ ਨੇ ਵੀ ਕੋਈ ਬੰਦੋਬਸਤ ਨਹੀਂ ਕੀਤਾ ਹੈਗਾ। ਔਰ ਜਿਹੜੇ ਬਰਗਾੜੀ ਦੇ ਵਿੱਚ ਗੁਰੂ ਸਾਹਿਬ ਦੀ ਬੇਅਦਬੀ ਹੋਈ ਸੀ, ਕਤਲ ਹੋਏ ਸੀਗੇ, ਉਹਦਾ ਵੀ ਇਨਸਾਫ ਨਹੀਂ ਦਿੱਤਾ, ਨਾ ਨਸ਼ਿਆਂ ਨਾਲ ਲੜਾਈ ਲੜੀ ਗਈ ਹੈ। ਸੋ ਜਿਹੜੇ 92 ਅਸੀਂ ਚੁਣੇ ਸੀਗੇ, ਜਿਨ੍ਹਾਂ ਚੋਂ ਇੱਕ ਹੁਣ ਜਿਮਨੀ ਚੋਣ ਕਰਕੇ ਬਰਨਾਲੇ 'ਚ ਅਸੀਂ ਫੇਰ ਲੜ ਰਹੇ ਹਾਂ, ਉਹਨਾਂ ਦੀ ਕਾਰਜਕਾਰੀ ਦਾ ਫਤਵਾ ਐਤਕਾਂ ਸੰਗਤ ਨੇ ਦੇਣਾ ਹੈ। ਇਸ ਫਤਵੇ 'ਚ ਆਏ ਵਾਰੀ ਕੋਈ ਨਾ ਕੋਈ ਪੰਥਕ ਧਿਰ ਹੁੰਦੀ ਸੀ, ਉਹ ਸੁਖਬੀਰ ਸਿੰਘ ਬਾਦਲ ਕਰਕੇ ਉਹ ਵੀ ਨਹੀਂ ਪੰਥ ਦੀ ਨੁਮਾਇੰਦਗੀ ਕਰਨ ਨੂੰ ਤਿਆਰ ਹੋ ਰਹੇ ਹੈ। ਸੋ ਜਿਹੜੇ ਪੰਥਕ ਧਿਰ ਉਰੇ ਖੜੀ ਹੈ, ਸਰ ਗੋਬਿੰਦ ਸਿੰਘ ਸੰਧੂ, ਬਾਬਾ ਦੀਪ ਸਿੰਘ ਦੀ ਅੰਸ਼ ਚੋਂ ਉਹਨਾਂ ਨੇ ਉਰੇ ਪ੍ਰਚਾਰ ਕੀਤਾ, ਉਹਦੇ ਵਿੱਚ ਪੰਥ ਤੇ ਪੰਜਾਬ ਦੀ ਬਹੁਤ ਵੱਡੀ ਗੱਲ ਉੱਭਰ ਰਹੀ ਹੈ ਤੇ ਲੋਕ ਉਸ ਨੂੰ ਅਪਰੀਸ਼ੀਏਟ ਕਰ ਰਹੇ ਆ ਤੇ ਨਾਲ ਤੁਰ ਰਹੇ ਆ, ਤੇ ਮੈਂ ਸਮਝਦਾ ਇਹਦੇ ਵਧੀਆ ਨਤੀਜੇ ਨਿਕਲ ਰਹੇ ਆ।
ਜਿੱਦਾਂ ਕਿ ਅੱਜ ਇੱਕ ਖਬਰ ਸੁਣਨ ਚ ਆ ਰਹੀ ਹੈ ਕਿ ਟਰੰਪ ਸਰਕਾਰ ਆ ਜੋ ਨਵੀਂ ਬਣੀ ਆ, ਉਹਦੇ ਵੱਲੋਂ ਡਿਸਟ੍ਰਿਕਟ ਅਟਾਰਨੀ ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ, ਉਹਦੀ ਜਗ੍ਹਾ ਤੇ ਕਲਿੰਟਨ ਸਾਹਿਬ ਨੂੰ ਲਗਾਇਆ ਗਿਆ। ਤੁਸੀਂ ਇਸ ਨੂੰ ਕਿਸ ਚੀਜ਼ ਨਜ਼ਰੀਏ ਨਾਲ ਦੇਖਦੇ ਹੋ, ਜਦੋਂ ਕਿ ਜ਼ਿਲ੍ਹਾ ਅਟਾਰਨੀ ਆ ਜੋ ਉਹ ਗੁਰਪਤਵੰਤ ਸਿੰਘ ਪੰਨੂ ਦੇ ਕੇਸ ਨਾਲ ਅਹਿਮ ਸੰਬੰਧ ਰੱਖਦਾ ਸੀ? ਤੁਸੀਂ ਇਸ ਚੀਜ਼ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਮੈਂ ਸਮਝਦਾ ਕਿ ਹਰੇਕ ਨਵੀਂ ਐਡਮਿਨਿਸਟ੍ਰੇਸ਼ਨ ਆਪਣੇ ਬੰਦੇ ਸਦਰਨ ਡਿਸਟ੍ਰਿਕਟ ਨਿਊਯਾਰਕ ਦੇ ਉੱਤੇ ਆਪਣੇ ਅਟਾਰਨੀ ਲਾਊਗੀ ਲਾਊਗੀ, ਪਰ ਹਜੇ ਲੱਗਿਆ ਨਹੀਂ ਹੈ। ਹਜੇ ਬਾਈਡਨ ਸਰਕਾਰ ਦਾ ਹੀ ਅਟਾਰਨੀ ਕੰਮ ਕਰ ਰਿਹਾ ਤੇ ਇਹ ਕੇਸ ਅੱਗੇ ਜਾਊਗਾ। ਜਿਹੜਾ ਨਵਾਂ ਲੱਗੂਗਾ, ਉਹਦਾ ਇੰਡੀਆ ਦੀ ਮੀਡੀਆ ਬਹੁਤ ਪ੍ਰਚਾਰ ਕਰ ਰਹੀ ਹੈ ਕਿ ਉਹਦੇ ਵਿੱਚ ਕੋਈ ਤਬਦੀਲੀ ਹੋ ਜਾਊਗੀ, ਪਰ ਜਿਹੜਾ ਕੇਸ ਬਣ ਚੁੱਕਿਆ, ਜਿਹੜੇ ਸਬੂਤ ਇਕੱਠੇ ਕੀਤੇ ਗਏ ਆ, ਉਹ ਹਜੇ ਪੁਰਾਣਾ ਹੀ ਅਟਾਰਨੀ ਪੇਸ਼ ਕਰੂਗਾ। ਦੂਜੀ ਗੱਲ, ਟਰੰਪ ਸਾਹਿਬ ਦੇ ਆਪ ਦੇ ਉਹ ਸਦਰਨ ਡਿਸਟ੍ਰਿਕਟ ਆਫ New York 'ਚ ਕੇਸ ਚੱਲ ਰਹੇ ਹੈਗੇ ਆ, ਤੇ ਜੇ ਆਪਾਂ ਇਹ ਸੋਚੀਏ ਕਿ ਹਿੰਦੁਸਤਾਨ ਦੇ ਪੱਖ ਕਰਕੇ ਇਸ ਅਟਾਰਨੀ ਨੂੰ ਲਾਇਆ ਗਿਆ, ਇਹ ਗਲਤ ਹੋਊਗਾ। ਪਰ ਜਿਹੜੀ ਫਿਕਰ ਦੀ ਗੱਲ ਆ, ਉਹ ਇਹ ਹੈ ਕਿ ਜਿਹੜੀ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਲਾਈ ਗਈ ਹੈਗੀ ਹੈ, ਉਹਨੇ ਪਹਿਲਾਂ ਵੀ ਉਹ ਸਤਿਕਾਰਯੋਗ ਹਿੰਦੂ ਧਰਮ ਦੇ ਪੱਖ 'ਚ ਗੱਲ ਕਰਦੀ ਹੈਗੀ ਹੈ, ਪਰ ਜਿਹੜਾ ਅਸੀਂ ਉੱਥੇ ਮਾਹੌਲ ਦੇਖ ਰਹੇ ਹਾਂ, ਉਹਦੇ ਵਿੱਚ ਜਿਹੜੇ ਬਰੈਂਪਟਨ 'ਚ ਕਿਲਿੰਗਸ ਹੋ ਰਹੀਆਂ, ਇੱਕ ਹੁਣ ਪੁਜਾਰੀ ਨੇ ਜਾ ਕੇ ਸਿੱਖ ਨੂੰ ਉੱਥੇ ਕਤਲ ਕਰਤਾ ਹੈਗਾ, ਉਹ ਜਿਹੜਾ ਅਸੀਂ ਦੇਖ ਰਹੇ ਹਾਂ ਕਿ ਇਹ ਹਿੰਦੂ ਰਾਸ਼ਟਰਵਾਦ ਸਿੱਖਾਂ ਦੇ ਉੱਤੇ ਹਾਵੀ ਹੋ ਕੇ ਮਾਰਨ ਤੇ ਪਿਆ ਹੋਇਆ ਹੈਗਾ, ਉਹਦਾ ਸਾਨੂੰ ਜ਼ਿਆਦਾ ਖਤਰਾ ਹੈਗਾ। ਅਟਾਰਨੀ ਤਾਂ ਹਰੇਕ ਸਰਕਾਰ ਨਾਲ ਬਦਲਦੇ ਹੀ ਬਦਲਦੇ ਆ।
ਜੀ, ਜਿੱਦਾਂ ਕਿ ਪੰਜ ਦੇਸ਼ਾਂ ਦੀ ਇੱਕ ਸਾਂਝੀ ਜੋ ਜਾਂਚ ਏਜੰਸੀ ਬਣੀ ਆ ਫਾਈਵ ਆਈਜ਼, ਉਹਦੇ ਵਿੱਚ ਕਿਤੇ ਨਾ ਕਿਤੇ ਦੇਸ਼ ਦੀ ਸਰਕਾਰ ਨੂੰ ਜਾਂ ਦੇਸ਼ ਦੇ ਜੋ ਵੀ ਆ ਸੁਰੱਖਿਆ ਏਜੰਸੀ ਨੂੰ ਦੋਸ਼ੀ ਠਹਿਰਾਉਣ ਦੀ ਜੋ ਇੱਕ ਵੀ ਕੜੀ ਸਾਹਮਣੇ ਆਈ ਹੈ, ਜਿਹਦੇ ਵਿੱਚ ਰਾਅ ਏਜੰਸੀ ਵੱਲੋਂ ਆਪਣੇ ਜੋ ਵੀ ਨੇ ਸਬੰਧ ਨੇ ਉਹ ਉਜਾਗਰ ਕੀਤੇ ਜਾ ਰਹੇ ਨੇ ਫਾਈਵ ਆਈਜ਼ ਏਜੰਸੀ ਵੱਲੋਂ। ਤੁਸੀਂ ਉਸ ਚੀਜ਼ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ, ਜਦੋਂ ਕਿ ਉਹਦੇ ਵਿੱਚ ਇਹ ਗੱਲ ਤਕਰੀਬਨ ਤਕਰੀਬਨ ਕਲੀਅਰ ਹੋ ਚੁੱਕੀ ਹੈ ਕਿ ਭਾਈ ਨਿੱਝਰ ਸਾਹਿਬ ਤੇ ਭਾਈ ਖੰਡਾ ਸਾਹਿਬ ਦੇ ਜੋ ਕਤਲ ਹੈ, ਉਹਦੇ ਪਿੱਛੇ ਭਾਰਤ ਦੀਆਂ ਖੁਫੀਆ ਏਜੰਸੀਆਂ ਦਾ ਸਿੱਧਾ ਹੱਥ ਉਜਾਗਰ ਹੁੰਦਾ ਹੈ?
ਦੇਖੋ, ਇਹ ਕੋਈ ਨਵੀਂ ਗੱਲ ਨਹੀਂ, ਸਗੋਂ ਤੁਸੀਂ ਇੱਥੇ ਪੰਜਾਬ ਵੱਲ ਝਾਕੋ। ਸਾਮੰਤ ਗੋਇਲ ਗੁਰਦਾਸਪੁਰ ਦਾ ਐਸਐਸਪੀ ਸੀਗਾ, ਉੱਥੇ ਉਹਦੇ ਉੱਤੇ 128 ਕੇਸ ਚੱਲ ਰਹੇ ਹੈਗੇ ਆ, insaaf.org ਦੇ ਉੱਤੇ ਦੇਖ ਸਕਦੇ ਹੋ, ਜਿਹਦੇ ਵਿੱਚ ਉਹਨੇ ਨੌਜਵਾਨ ਸਿੱਖਾਂ ਨੂੰ ਚੱਕ ਕੇ ਗਾਇਬ ਕਰਤਾ ਹੈਗਾ, ਲਾਪਤਾ ਕਰਤਾ ਹੈਗਾ, ਜਿਹਦੇ ਵਿੱਚ ਜਿਵੇਂ ਖਾਲੜਾ ਸਾਹਿਬ ਨੇ ਦਿਖਾਇਆ ਸੀਗਾ, ਬਹੁਤ ਸਾਰੀਆਂ ਅਣਪਛਾਤੀਆਂ ਲਾਸ਼ਾਂ ਫੂਕੀਆਂ ਗਈਆਂ, ਨਹਿਰਾਂ 'ਚ ਸੁੱਟੀਆਂ ਗਈਆਂ। ਤੇ ਸਿੱਖਾਂ ਦਾ ਜਿਹੜਾ ਕਤਲੇਆਮ ਹੈ, ਸਾਡੇ ਲਈ ਕੋਈ ਨਵੀਂ ਚੀਜ਼ ਨਹੀਂ ਹੈ। ਇਹ ਅਸੀਂ ਪੰਜਾਬ ਤੇ ਦੇਖ ਚੁੱਕੇ ਹਾਂ, KPS Gill ਦਾ ਰਾਜ, ਸੁਮੇਧ ਸੈਣੀ ਦਾ ਰਾਜ, ਸੰਧੂ ਜਿਹਨੇ ਖਾਲੜਾ ਸਾਹਿਬ ਦੀ ਕਿਲਿੰਗ ਕੀਤੀ ਹੈ, ਕੌਂਕੇ ਸਾਹਿਬ ਦੀ ਕਿਲਿੰਗ, ਬਹੁਤ ਸਾਰੇ ਨੌਜਵਾਨ ਉਹਨਾਂ ਚੱਕ ਕੇ ਗੈਰ ਕਾਨੂੰਨੀ ਤੌਰ ਤੇ ਮਾਰੇ ਗਏ ਆ। ਜਿਹੜੀ ਗੱਲ ਤਾਲਮੇਲ ਰੱਖਦੀ ਆ, ਇਹ ਹੈ ਕਿ ਸਾਮੰਤ ਗੋਇਲ ਤੇ ਡੀਜੀਪੀ ਵਿਰਕ ਹੋਣਾਂ ਨੇ ਇਹ ਕਿਹਾ ਸੀਗਾ ਕਿ ਅਸੀਂ ਕੈਟ ਯੂਜ਼ ਕਰਦੇ ਹਾਂ। ਕੈਟ ਕੀ ਹੈ? ਕੈਟ ਉਹ ਬੰਦੇ ਆ ਜਿਹੜੇ ਕੋਈ ਡਰੱਗਸ 'ਚ ਪਏ ਹੋਏ ਆ ਜਾਂ ਕੋਈ ਸਮਗਲਿੰਗ 'ਚ ਪਏ ਹੋਏ ਆ, ਉਹਨਾਂ ਦੇ ਉੱਤੇ ਕੇਸ ਪੁਲਿਸ ਨੇ ਬਣਾ ਕੇ ਉਹਨਾਂ ਨੂੰ ਕੈਟ ਬਣਾ ਕੇ ਬੰਦੂਕਾਂ ਦੇ ਕੇ ਪਿੰਡਾਂ 'ਚ ਭੇਜਤਾ ਕਿ ਤੁਸੀਂ ਲੁੱਟਾਂ ਖੋਹਾਂ ਕਰੋ, ਮਰਡਰ ਕਰੋ, ਜਿਸ ਕਰਕੇ ਬਦਨਾਮ ਕੀਤੇ ਗਏ ਮਿਲੀਟੈਂਟ, ਤੇ ਜਿਹਦੇ ਨਾਲ ਉਹ ਖੁਫੀਆ ਵੀ ਕਰਦੇ ਹੁੰਦੇ ਸੀਗੇ। ਹੁਣ ਇਹ ਪਾਲਿਸੀ ਵਰਤ ਕੇ ਉਹਨਾਂ ਨੇ ਬਹੁਤ ਸਾਰੇ ਬੰਦੇ ਵੀ ਮਰਵਾਏ ਸੀਗੇ ਕੈਟਾਂ ਰਾਹੀਂ। ਅੱਜ ਜੇ ਤੁਸੀਂ ਰਾਅ ਦੀ ਮੈਥਡੋਲੋਜੀ ਦੇਖੋ, ਰਾਅ ਦਾ ਮੁਖੀ ਕੌਣ ਸੀਗਾ? ਸਾਮੰਤ ਗੋਇਲ। ਉੱਥੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਕੌਣ ਸੀਗਾ? ਅਜੀਤ ਡੋਵਾਲ। ਅਜੀਤ ਡੋਵਾਲ ਕੌਣ ਹੈ? ਜਿਹੜਾ ਆਈਬੀ ਦਾ ਮੁਖੀ ਹੁੰਦਾ ਸੀ ਤੇ ਜਿਹੜਾ ਕੇਪੀਐਸ ਗਿੱਲ ਦੀ ਸਾਰੀ ਪਾਲਿਸੀ ਉਹ ਕਲੀਅਰ ਕਰਦਾ ਹੁੰਦਾ ਸੀ ਸੈਂਟਰ ਵੱਲੋਂ। ਸੋ ਇਹਨਾਂ ਨੇ ਸਿੱਖਾਂ ਦਾ ਕਤਲ ਕਰਨਾ ਪੰਜਾਬ ਤੋਂ ਸਿੱਖ ਕੇ ਆਪਣੇ ਅੰਤਰਰਾਸ਼ਟਰੀ ਪੱਧਰ ਤੇ ਉਹੀ ਸਿਸਟਮ ਲਾਗੂ ਕਰਤਾ ਹੈਗਾ, ਜੋ ਕਿ ਕੈਟ ਸਿਸਟਮ ਸੀ। ਨਿਖਿਲ ਗੁਪਤਾ ਵਰਗੇ ਗੈਂਗਸਟਰਸ ਨੂੰ, ਕੀ ਨਾਂ ਇਹਦਾ, ਲਾਰੈਂਸ ਬਿਸ਼ਨੋਈ ਵਰਗਿਆਂ ਨੂੰ ਇਹਨਾਂ ਨੇ ਆਪਣੇ ਕਬਜ਼ੇ 'ਚ ਕਰਕੇ, ਉਹਨਾਂ ਦੇ ਕੇਸਾਂ ਤੋਂ ਕੰਪਰੋਮਾਈਜ਼ ਕਰਕੇ ਇਹਨਾਂ ਨੇ ਬਾਹਰਲੇ ਦੇਸ਼ਾਂ 'ਚ ਉਹਨਾਂ ਤੋਂ ਕਤਲ ਕਰਨ ਦੀ ਸਾਜ਼ਿਸ਼ ਤੋਰਤੀ ਹੈਗੀ ਹੈ। ਸੋ ਇਹ ਸਿਸਟਮ ਪੰਜਾਬ ਤੋਂ ਲਾਗੂ ਕਰਕੇ ਹੁਣ ਬਾਹਰਲੇ ਦੇਸ਼ਾਂ 'ਚ ਹੋ ਰਿਹਾ। ਸੋ ਮੈਨੂੰ ਤਾਂ ਕੋਈ ਸ਼ੱਕ ਨਹੀਂ ਕਿ ਉਹੀ ਬੰਦੇ, ਉਹੀ ਖਿਡਾਰੀ ਨਵੀਆਂ ਏਜੰਸੀਆਂ 'ਚ ਜਾ ਕੇ ਉਹੀ ਸਿੱਖ ਮਾਰੂ ਨੀਤੀ ਨਾਲ ਤੁਰ ਰਹੇ ਹਨ।
ਜਿੱਦਾਂ ਕਿ ਹੁਣ ਬਰਨਾਲਾ ਜਿਮਨੀ ਚੋਣ ਦੇ ਵਿੱਚ ਮਾਨ ਸਾਹਿਬ ਦੇ ਦੋਹਤਾ ਸਾਹਿਬ ਗੋਬਿੰਦ ਸਿੰਘ ਸੰਧੂ ਜੀ ਚੋਣ ਮੈਦਾਨ 'ਚ ਨੇ, ਤੁਸੀਂ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਆਏ ਹੋ। ਤੁਸੀਂ ਕਿਹੜੇ ਮੁੱਦੇ ਆ ਜੋ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹੋ ਤੇ ਤੁਸੀਂ ਵੋਟ ਪਾਉਣ ਦੀ ਅਪੀਲ ਕਰੋਗੇ?
ਮੈਂ ਸਮਝਦਾ ਕਿ ਜਿਹੜੇ ਹਾਲਾਤ ਸਾਡੇ ਆਰਥਿਕ ਬਣੇ ਹੋਏ ਆ, ਜਿਹਦੇ ਵਿੱਚ ਤੁਸੀਂ ਹੁਣ ਦੇਖਿਆ ਕਿ ਜਿਹੜੀ ਜੀਰੀ ਵੱਢ ਕੇ, ਕਣਕ ਲਾ ਕੇ ਲੋਕੀ 2-3 ਹਫ਼ਤੇ 'ਚ ਆਪਣਾ ਕੰਮ ਨਿਬੇੜ ਦਿੰਦੇ ਸੀ, ਇਹ ਸਰਕਾਰਾਂ ਦੀਆਂ ਅਣਗਹਿਲੀਆਂ ਜਿਹੜਾ ਉਹਨਾਂ ਨੇ ਬੰਦੋਬਸਤ ਨਹੀਂ ਕੀਤੇ, ਬਾਰਦਾਨੇ ਨਹੀਂ ਮੰਗਾਏ ਹੋਏ, ਡੀਏਪੀ ਨਹੀਂ ਮੰਗਾਇਆ ਹੋਇਆ, ਸਟੋਰੇਜ ਦੀ ਅੱਗੇ ਜਿਹੜੇ ਕਾਰਖਾਨੇ ਖਾਲੀ ਕਰਨੇ ਸੀ ਉਹ ਟਾਈਮ ਸਿਰੇ ਨਹੀਂ ਕੀਤੇ। ਕਾਰਖਾਨੇ ਖਾਲੀ ਹੋਣੇ ਸੀ ਜੇ ਸ਼ੈਲਰਾਂ ਤਾਈਂ ਉਹ ਪਹਿਲਾਂ ਪਹੁੰਚ ਹੋ ਜਾਂਦੀ ਤੇ ਡਿਸਟ੍ਰੀਬਿਊਸ਼ਨ ਹੋ ਜਾਂਦੀ। ਸੋ ਇਸ ਸਰਕਾਰ ਨੇ ਕਿਸੇ ਵੀ ਪੱਖੋਂ ਆਪਣਾ ਕੰਮ ਨਹੀਂ ਕੀਤਾ ਹੈਗਾ। ਨਾ ਸ਼ੈਲਰਾਂ ਦਾ ਇਹਨਾਂ ਨੇ ਟਾਈਮ ਸਿਰੇ ਅੱਗੇ ਚੌਲ ਭੇਜੇ ਆ, ਨਾ ਸ਼ੈਲਰਾਂ 'ਚ ਗੋਦਾਨਾਂ ਤੋਂ ਇਹਨਾਂ ਨੇ ਜੀਰੀ ਭੇਜੀ ਹੈ ਸ਼ੈਲਿੰਗ ਵਾਸਤੇ, ਨਾ ਉਹ ਗੋਦਾਨ ਖਾਲੀ ਹੋਏ ਆ, ਨਾ ਮੰਡੀਆਂ ਤੋਂ ਚੱਕ ਕੇ ਗੋਦਾਨਾਂ 'ਚ ਲਾਏ ਗਏ ਹੈਗੇ ਆ ਤੇ ਨਾ ਹੀ ਇਹਨਾਂ ਨੇ ਖਰੀਦ ਦੇ ਬੰਦੋਬਸਤ ਕੀਤੇ ਆ। ਮੈਂ ਸਮਝਦਾ ਕਿ ਜਿਹੜਾ ਪੰਜਾਬ ਇੱਕ ਜ਼ਿਮੀਂਦਾਰਾਂ ਦੇ ਸਿਰ ਤੇ ਤੁਰਦਾ ਹੈ, ਉਹ ਇਹਨਾਂ ਨੇ ਤੇ ਮਜ਼ਦੂਰਾਂ ਦੇ ਸਿਰ ਤੇ ਤੁਰਦਾ ਹੈ, ਉਹ ਬਿਲਕੁਲ ਇਹਨਾਂ ਨੇ ਖੋਖਲ ਕਰਤਾ। ਜਿਹੜੀ ਲੇਬਰ ਨੇ 2 ਹਫ਼ਤਿਆਂ 'ਚ ਮੰਡੀ ਖਾਲੀ ਕਰਨੀ ਸੀ, ਅੱਜ 2-2 ਮਹੀਨੇ ਉੱਥੇ ਬੈਠ ਕੇ ਉਹੀ ਕੰਮਕਾਜ ਦੇ ਉੱਤੇ ਉਹਨਾਂ ਨੂੰ 2 ਮਹੀਨੇ ਲਾਤੇ ਆ। ਸੋ ਮੈਂ ਸਮਝਦਾ ਕਿ ਇਹਨਾਂ ਨੇ ਜਿਹੜੀ ਸਾਡੀ ਆਰਥਿਕਤਾ ਖਰਾਬ ਕਰਤੀ ਹੈ ਮਿਲ ਕੇ ਸੈਂਟਰ ਨਾਲ, ਤੇ ਸਾਡੇ ਪੈਸੇ ਚੱਕ ਕੇ ਇਹ ਗੁਜਰਾਤ 'ਚ ਇਲੈਕਸ਼ਨਾਂ 'ਚ ਲਾ ਦਿੰਦੇ ਆ, ਇੱਧਰ ਧਿਆਨ ਨਹੀਂ ਰੱਖਦੇ ਹੈਗੇ, ਇਹਦਾ ਬਹੁਤ ਜ਼ਿਆਦਾ ਨੁਕਸਾਨ ਹੈ।
ਠੀਕ, ਧੰਨਵਾਦ।